ਗੋਲੀ ਵੱਜੀ ਆ ਰੀੜ ਦੀ ਹੱਡੀ ਦੇ ਵਿੱਚ। ਡਾਕਟਰਾਂ ਨੇ ਕਹਿ ਦਿੱਤਾ ਕਿ ਚੱਲ ਫਿਰ ਨਹੀਂ ਸਕਦਾ। ਇੱਥੇ ਵੀ ਬਾਈ ਨੂੰ ਬਹੁਤ ਹੈਲਪ ਦੀ ਲੋੜ ਆ। ਮੈਨੂੰ ਪਤਾ ਵਾ ਕਿ ਬਹੁਤ ਸਾਰੇ ਦਾਨੀ ਸੱਜਣ ਆ ਜਿਹੜੇ ਵੀਡੀਓ ਨੂੰ ਦੇਖਣਗੇ ਤੇ ਬਾਈ ਦੀ ਥੋੜੀ ਥੋੜੀ ਮਦਦ ਸਾਰੇ ਜੇ ਕਰ ਸਕਦੇ ਆ ਤਾਂ ਜ਼ਰੂਰ।
ਮੈਨੂੰ ਲੱਗਾ ਵੀ ਕਿਸੇ ਨੇ ਮੇਰਾ ਪਿੱਛਾ ਕੀਤਾ, ਪਰ ਮੈਂ ਅਣਗੌਲਿਆ ਕੀਤੀ ਗੱਲ ਉਹ। ਤਾਂ ਉਸ ਤੋਂ ਬਾਅਦ ਭਾਜੀ 12:30 ਵਜੇ ਦਾ ਟਾਈਮ ਸੀ, 24 ਜੁਲਾਈ 2023 ਦੀ ਗੱਲ। ਉਹਨੇ ਦੂਜੀ ਗੱਲ ਨਹੀਂ ਕੀਤੀ, ਸਿੱਧੀ ਮੇਰੇ ਤੇ ਫਾਇਰਿੰਗ ਕਰਤੀ। ਮੈਂ ਭਾਜੀ ਭੱਜਿਆ, ਇੱਕ ਸਟੋਰ ਦੇ ਵਿੱਚ ਵੜਿਆ, ਮੈਂ ਪੁਲਿਸ ਨੂੰ ਸਾਰੀ ਲੋਕੇਸ਼ਨ ਦਿੱਤੀ ਆਪਣੀ। ਉਹ ਚਲੋ ਸਟੋਰ ਵਾਲਿਆਂ ਨੇ ਮੇਰੀ ਹੈਲਪ ਨਹੀਂ ਕੀਤੀ।
ਬਾਰਸਲੋਨਾ ਦੇ ਹਸਪੀਟਲ ਦੇ ਵਿੱਚ ਬਾਈ ਇਸ ਵੇਲੇ ਦਾਖਲ ਆ 1.5 ਸਾਲ ਤੋਂ। ਗੋਲੀ ਵੱਜੀ ਆ ਰੀੜ ਦੀ ਹੱਡੀ ਦੇ ਵਿੱਚ। ਡਾਕਟਰਾਂ ਨੇ ਕਹਿ ਦਿੱਤਾ ਕਿ ਚੱਲ ਫਿਰ ਨਹੀਂ ਸਕਦਾ ਤੇ ਤੁਰ ਨਹੀਂ ਸਕਦਾ। ਅਣਪਛਾਤੇ ਬੰਦਿਆਂ ਨੇ ਬਿਨਾਂ ਕਿਸੇ ਵੈਰ ਵਿਰੋਧ ਤੋਂ ਲੁੱਟ ਖੋਹ ਕਰਨ ਲੱਗੇ ਇਹਦੇ ਗੋਲੀ ਮਾਰੀ ਆ ਤੇ ਪ੍ਰਸ਼ਾਸਨ ਨੇ ਉਹ ਬੰਦਾ ਫੜਿਆ ਵੀ ਨਹੀਂ ਅਜੇ ਤੱਕ, ਜਿੱਥੇ ਕਹਿੰਦੇ ਆ ਕਿ ਜ਼ੀਰੋ ਕ੍ਰਾਈਮ ਆ ਇੱਥੇ। ਤੇ ਬਾਈ ਦੀ ਕਮਿਊਨਿਟੀ ਵਾਲੇ ਵੀਰ ਭਰਾ ਇੱਥੇ ਆਉਂਦੇ ਆ, ਮਿਲ ਕੇ ਜਾਂਦੇ ਆ। ਅੱਜ ਸਾਨੂੰ ਵੀ ਮੌਕਾ ਮਿਲਿਆ ਕਿ ਬਾਈ ਨੂੰ ਮਿਲਣ ਆਈਏ। ਤੇ ਬਾਈ ਮਨਪ੍ਰੀਤ ਬਹੁਤ ਹੀ ਇੱਕ ਚੰਗਾ ਇਨਸਾਨ ਆ, ਵਧੀਆ ਬੰਦਾ ਆ ਤੇ ਬਹੁਤ ਹੀ ਦੁੱਖਾਂ ਦੇ ਵਿੱਚੋਂ ਦੀ ਲੰਘ ਰਿਹਾ ਆ। 26 ਸਾਲ ਉਮਰ ਆ, ਅੱਗੇ ਸਾਰੀ ਜ਼ਿੰਦਗੀ ਪਈ ਆ ਬਾਈ ਦੀ। ਬਾਈ ਨਾਲ ਕਰਦੇ ਆ ਗੱਲਬਾਤ। ਬਾਈ, ਸਭ ਤੋਂ ਪਹਿਲਾਂ ਤਾਂ ਆਪਾਂ ਸਾਰੀ ਕਮਿਊਨਿਟੀ ਦਾ ਧੰਨਵਾਦ ਹੈ, ਹਨਾ?
ਸਾਰਿਆਂ ਦਾ ਭਾਜੀ ਧੰਨਵਾਦ।
ਹਨਾ? ਤੇ ਬਾਈ, ਮੈਂ ਪੁੱਛਣਾ ਚਾਹੁੰਦਾ ਆ ਕਿ ਬਾਈ, ਕੀ ਹੋਇਆ ਸੀ ਉਦੋਂ?
ਭਾਜੀ, ਮੈਂ ਇਟਲੀ ਤੋਂ ਆਇਆ ਸੀ ਇੱਥੇ ਸਪੇਨ ਦੇ ਵਿੱਚ।
ਜੀ।
ਜਿਹੜਾ 2 ਸਾਲ ਦਾ ਇਹਨਾਂ ਦਾ ਰੂਲ ਆ ਵੀ 2 ਸਾਲ ਰਹਿ ਕੇ ਕੰਟਰੈਕਟ ਲੈ ਕੇ ਆਪਾਂ ਇੱਥੇ ਪੇਪਰ ਅਪਲਾਈ ਕਰ ਸਕਦੇ ਆ।
ਜੀ।
ਤਾਂ ਭਾਜੀ ਕਿਸੇ ਕਾਰਨ ਕਾਰਨ ਮੇਰਾ ਉਹ ਹੋਇਆ ਨਹੀਂ। ਤਾਂ ਮੈਂ ਵਾਪਸ ਚੱਲਾ ਸੀ ਇਟਲੀ ਨੂੰ, ਕਿ ਮੈਨੂੰ ਇੱਥੇ ਕੋਈ ਇੰਨਾ ਹੀ, ਮੈਂ ਕਿਸੇ ਨੂੰ ਫੋਨ ਨਹੀਂ ਕੀਤਾ ਸੀ ਆ ਕੇ, ਸਿਰਫ ਜਿਨ੍ਹਾਂ ਦੇ ਕੋਲ ਮੈਂ ਆਇਆ ਸੀ ਉਹਨਾਂ ਨੂੰ ਫੋਨ ਕੀਤਾ ਸੀ ਕਿ ਮੇਰਾ ਇਹ ਕੰਮ ਹੋ ਜਾਊਗਾ। ਤਾਂ ਉਹਨਾਂ ਨੇ ਪਹਿਲਾਂ ਹਾਂ ਕੀਤੀ ਸੀ, ਤਾਂ ਬਾਅਦ ਵਿੱਚ ਕਿਸੇ ਕਾਰਨ ਕਰਕੇ ਕੋਈ ਪੇਪਰ ਦੀ ਘਾਟ ਸੀ ਮੇਰੀ, ਨਹੀਂ ਹੋਇਆ। ਤਾਂ ਮੈਂ ਭਾਜੀ ਉੱਦਣ ਵਾਪਸ ਚੱਲਾ ਸੀ ਇਟਲੀ ਨੂੰ।
ਜੀ।
ਤੇ ਉਸ ਤੋਂ ਬਾਅਦ ਭਾਜੀ ਮੇਰਾ ਜਿਹੜਾ ਵੀਜ਼ਾ ਸੀ ਇਟਲੀ ਦਾ 9 ਮਹੀਨਿਆਂ ਵਾਲਾ ਐਕਸਪਾਇਰ ਹੋ ਗਿਆ।
ਜੀ।
ਤਾਂ ਮੈਨੂੰ ਇਹ ਅਜਿਹੀਆਂ ਗੱਲਾਂ ਸੁਣਨ ਲਈ ਮਿਲੀਆਂ ਕਿ ਤੈਨੂੰ ਡਿਪੋਰਟ ਕਰ ਦੂੰਗੇ ਜੇ ਤੂੰ ਏਅਰਪੋਰਟ ਤੋਂ ਚੜ੍ਹਿਆ, ਚਾਹੇ ਡੋਮੈਸਟਿਕ ਤੋਂ। ਤਾਂ ਮੇਰਾ ਕੰਟੈਕਟ ਕਰਵਾਇਆ ਕਿਸੇ ਨੇ ਟੈਕਸੀ ਵਾਲੇ ਦੇ ਨਾਲ ਕਿ ਉਹ ਆਪਾਂ ਨੂੰ ਵਾਇਆ ਫਰਾਂਸ ਸੇਫ ਪਹੁੰਚਾ ਦੇਣਗੇ।
ਜੀ।
ਤਾਂ ਭਾਜੀ ਉਹਨਾਂ ਨੇ ਮੈਨੂੰ ਲੋਕੇਸ਼ਨ ਦਿੱਤੀ ਸਾਂਤਾ ਆਰਦੀਆ ਬਿਸੋਸ ਦੀ। ਤਾਂ ਮੈਂ ਆਇਆ ਭਾਜੀ ਉੱਥੇ, ਉਹਨਾਂ ਨਾਲ ਹੈਲੋ ਹਾਈ ਹੋਈ, ਮਿਲ ਪਏ, ਠੀਕ ਹੈ। ਉਸ ਤੋਂ ਬਾਅਦ ਭਾਜੀ ਦੁਪਹਿਰ ਨੂੰ, ਸਵੇਰ ਨੂੰ ਮਿਲਿਆ ਉਹਨਾਂ ਨੂੰ ਮੈਂ। ਦੁਪਹਿਰ ਨੂੰ ਭਾਜੀ ਬੈਠਾ ਸੀ ਮੈਂ, ਸਕੂਲ ਦੀ ਗਰਾਊਂਡ ਸੀ, ਪਾਰਕ, ਉਹਦੇ ਮੂਹਰੇ ਬੈਠਾ ਸੀ।
ਜੀ।
ਤਾਂ ਪਹਿਲਾਂ ਮੈਂ ਆਪਣੇ ਪੀਣ ਲਈ ਕੁਛ ਕੋਕ ਵਗੈਰਾ ਮੈਂ ਬਾਰ 'ਤੇ ਗਿਆ ਸੀ।
ਉਹ ਤੋਂ ਬਾਅਦ ਭਾਜੀ ਉੱਥੇ ਮੈਨੂੰ ਲੱਗਾ ਵੀ ਕਿਸੇ ਨੇ ਮੇਰਾ ਪਿੱਛਾ ਕੀਤਾ, ਪਰ ਮੈਂ ਅਣਗੌਲਿਆ ਕੀਤੀ ਗੱਲ ਉਹ। ਤਾਂ ਉਸ ਤੋਂ ਬਾਅਦ ਭਾਜੀ 12:30 ਵਜੇ ਦਾ ਟਾਈਮ ਸੀ, 24 ਜੁਲਾਈ 2023 ਦੀ ਗੱਲ ਆ। ਉਸ ਤੋਂ ਬਾਅਦ ਭਾਜੀ ਮੈਂ ਆਪਣੇ ਘਰਦਿਆਂ ਨਾਲ ਗੱਲ ਕਰਦਾ ਸੀ ਫੋਨ 'ਤੇ। ਉਹੀ ਵਾਲਾ ਮੁੰਡਾ ਜਿਹੜਾ ਲੰਘ ਕੇ ਗਿਆ, ਮਾਸਕ ਲਾਇਆ ਸੀ ਉਹਨੇ ਕਾਲੇ ਰੰਗ ਦਾ, ਸੰਤਰੀ ਰੰਗ ਦੇ ਕੱਪੜੇ ਪਾਏ ਹੋਏ ਸੀ, ਟੈਟੂ ਸੀ ਸਾਰੀ ਬੋਡੀ 'ਤੇ। ਉਹਨੇ ਮੈਨੂੰ ਆ ਕੇ ਪਤਾ ਨਹੀਂ ਕੀ ਕਿਹਾ ਕੀ ਨਹੀਂ, ਮੈਂ ਚੱਲਦਾ ਫੋਨ ਜੇਬ 'ਚ ਪਾ ਲਿਆ। ਉਸ ਤੋਂ ਬਾਅਦ ਕੋਈ ਗੱਲ ਨਹੀਂ ਹੋਈ, ਉਹਨੇ ਦੂਜੀ ਗੱਲ ਨਹੀਂ ਕੀਤੀ, ਸਿੱਧੀ ਮੇਰੇ 'ਤੇ ਫਾਇਰਿੰਗ ਕਰਤੀ। ਮੈਂ ਭਾਜੀ ਭੱਜਿਆ, ਇੱਕ ਸਟੋਰ ਦੇ ਵਿੱਚ ਵੜਿਆ, ਮੈਂ ਪੁਲਿਸ ਨੂੰ ਸਾਰੀ ਲੋਕੇਸ਼ਨ ਦਿੱਤੀ ਆਪਣੀ। ਉਹ ਚਲੋ ਸਟੋਰ ਵਾਲਿਆਂ ਨੇ ਮੇਰੀ ਹੈਲਪ ਨਹੀਂ ਕੀਤੀ। ਜਦੋਂ ਮੈਂ ਬਾਹਰ ਨਿਕਲਿਆ, ਮੈਨੂੰ ਲੱਗਾ ਵੀ ਉਹ ਚੱਲ ਗਿਆ, ਪਰ ਉਹਨੇ ਮੇਰੇ ਪਿੱਠ 'ਤੇ ਪਿੱਛੋਂ ਵਾਰ ਕਰ ਦਿੱਤਾ ਅਤੇ ਉਸ ਤੋਂ ਬਾਅਦ ਮੈਂ ਡਿੱਗ ਪਿਆ। ਤਾਂ 10 ਕੁ ਮਿੰਟਾਂ ਦੇ ਵਿੱਚ ਹੀ ਉੱਥੋਂ ਕਿਸੇ ਨੇ ਡਿੱਗੇ ਪਏ ਨੂੰ ਦੇਖ ਕੇ ਐਂਬੂਲੈਂਸ ਨੂੰ ਫੋਨ ਕੀਤਾ ਅਤੇ ਪੁਲਿਸ ਆ ਗਈ ਅਤੇ ਐਂਬੂਲੈਂਸ ਆ ਗਈ।
ਤੇ ਰੀੜ ਦੀ ਹੱਡੀ ਦੇ ਵਿੱਚ ਉਹ ਗੋਲੀ ਡਾਕਟਰ ਕੱਢ ਨਹੀਂ ਸਕੇ ਹੈਗੇ। ਤੇ ਬਾਈ ਦੀ ਨਾ, ਬਾਈ ਇੱਥੇ ਬਹੁਤ ਕਰਜ਼ੇ ਤੇ ਵਿਆਜੀ ਪੈਸੇ ਚੱਕ ਕੇ ਆਇਆ ਸੀਗਾ। ਇੱਥੇ ਵੀ ਬਾਈ ਨੂੰ ਬਹੁਤ ਹੈਲਪ ਦੀ ਲੋੜ ਆ। ਮੈਨੂੰ ਪਤਾ ਵਾ ਕਿ ਬਹੁਤ ਸਾਰੇ ਦਾਨੀ ਸੱਜਣ ਆ ਜਿਹੜੇ ਵੀਡੀਓ ਨੂੰ ਦੇਖਣਗੇ ਤੇ ਬਾਈ ਦੀ ਥੋੜ੍ਹੀ ਥੋੜ੍ਹੀ ਮਦਦ ਸਾਰੇ ਜੇ ਕਰ ਸਕਦੇ ਆ ਤਾਂ ਜ਼ਰੂਰ ਕਰਿਓ। ਬਾਈ ਦਾ ਖਾਤਾ ਨੰਬਰ ਜਿਹੜਾ ਵਾ ਉਹ ਅਸੀਂ ਸਕਰੀਨ ਤੇ ਚਲਾ ਰਹੇ ਆ। ਇਹ ਬਾਈ ਦਾ ਆਪਦਾ ਖਾਤਾ ਨੰਬਰ ਆ ਪਰਸਨਲ ਇਹਦਾ, ਤੇ ਬਾਈ ਦਾ ਫੋਨ ਨੰਬਰ
ਹੈਗਾ 647780044।
ਇੱਥੇ ਬੀਜ਼ੂਮ ਵੀ ਚੱਲਦਾ, ਤੁਸੀਂ 5, 10 ਜੋ ਵੀ ਤੁਹਾਡੀ ਦਿਲ ਕਰਦਾ ਹੋਵੇ ਤੁਸੀਂ ਬਾਈ ਨੂੰ ਬੀਜ਼ੂਮ ਕਰ ਸਕਦੇ ਆ। ਬੀਜ਼ੂਮ ਅੱਜ ਕੱਲ੍ਹ ਸਾਰਿਆਂ ਕੋਲ ਹੀ ਆ। ਤੇ ਕੌਫੀ, ਚਾਹ ਕੌਫੀ ਜੋ ਵੀ ਤੁਸੀਂ ਪੀਂਦੇ ਆ, ਕਦੇ ਇੱਕ ਦਿਨ ਨਾ ਵੀ ਪੀਓਗੇ ਤੁਹਾਨੂੰ ਕੋਈ ਫਰਕ ਨਹੀਂ ਪੈਣਾ। ਤੇ ਸਾਡਾ ਕੰਮ ਹੁੰਦਾ ਕੋਸ਼ਿਸ਼ ਕਰਨੀ। ਤੇ ਬਾਈ ਦੇ ਦੁੱਖ ਚੱਲਦੇ ਆ ਤੇ ਬਾਈ ਡੇਲੀ ਰੋਜ਼ਾਨਾ ਭੈਣ ਭਰਾ ਬਹੁਤ ਸਾਰੇ ਮਦਦ ਕਰਨ ਵਾਸਤੇ ਆਉਂਦੇ ਆ, ਬਾਈ ਦੀ ਕਰਦੇ ਵੀ ਆ ਸਾਰੇ, ਹਨਾ। ਸਾਰੀ ਕਮਿਊਨਿਟੀ ਦਾ, ਪ੍ਰਬੰਧਕਾਂ ਦਾ ਧੰਨਵਾਦ ਆ ਤੇ ਇੱਥੇ ਦੇ ਮੈਡੀਕਲ ਸਿਸਟਮ ਦਾ ਧੰਨਵਾਦ ਆ। ਤੇ ਕੁਝ ਨਿੱਜੀ ਜ਼ਰੂਰਤਾਂ ਹੁੰਦੀਆਂ ਤੇ ਬਾਈ ਆਪ ਹੀ ਅਪੀਲ ਕਰਦੇ ਹਨਾ ਸਾਰਿਆਂ ਨੂੰ, ਹਨਾ। ਆਪਣਾ ਖਾਤਾ ਬੋਲ ਦੀਂ ਮੇਰਾ ਭਾਈ।
ਠੀਕ ਹੈ ਭਾਜੀ। ES capital ਦੇ ਵਿੱਚ 9521000763950700020485।
ਇਹਦਾ ਖਾਤਾ ਨੰਬਰ ਆ ਤੇ ਬੀਜ਼ੂਮ ਨੰਬਰ ਅਸੀਂ ਤੁਹਾਨੂੰ ਦੇ ਦਿੱਤਾ ਪਹਿਲਾਂ, ਫੋਨ ਨੰਬਰ ਵੀ ਦੇ ਦਿੱਤਾ ਆ। ਤੇ ਅੱਜ ਤਰੀਕ ਕਿੰਨੀ ਆ?
1 ਫਰਵਰੀ।
1 ਫਰਵਰੀ, ਅੱਜ 1 ਫਰਵਰੀ ਆ। ਤੇ ਸਾਰੇ ਉਹਨਾਂ ਭੈਣ ਭਰਾਵਾਂ ਦਾ, ਸਾਰਿਆਂ ਦਾ ਬਹੁਤ ਧੰਨਵਾਦ ਆ ਜਿਹੜੇ ਇਹਦੀ ਹੈਲਪ ਵਾਸਤੇ ਇੱਥੇ ਆਉਂਦੇ ਆ, ਇਹਨੂੰ ਮਿਲਣ ਆਉਂਦੇ, ਇਹਨੂੰ ਬਾਹਰ ਲੈ ਕੇ ਜਾਂਦੇ ਆ, ਇਹਨੂੰ ਕੁਰਸੀ ਤੇ ਬਿਠਾਉਂਦੇ ਆ।
ਹਾਂਜੀ
ਸਾਰਿਆਂ ਦਾ ਅਸੀਂ ਦਿਲੋਂ ਰਿਣੀ ਆ। ਤੇ 1.5 ਸਾਲ ਦੇ ਵਿੱਚ ਮੈਂ ਪਹਿਲੀ ਵਾਰੀ ਇਹਨੂੰ ਮਿਲਣ ਆਇਆ ਆ। ਕਾਫੀ ਵਾਰੀ ਇਹਦਾ ਜ਼ਿਕਰ ਸੁਣਿਆ ਸੀ ਮੈਂ, ਜਿੱਦਣ ਇਹਦੇ ਲੱਗਿਆ ਸੀ ਉਦਣ ਮੈਂ ਆਇਆ ਸੀਗਾ, ਪਰ ਉਦਣ ਇਹਨੂੰ ਕੋਈ ਮਿਲ ਨਹੀਂ ਸਕਦਾ ਸੀਗਾ, ICU 'ਚ ਸੀਗਾ ਇਹ। ਤੇ ਉਸ ਤੋਂ ਬਾਅਦ ਵਿੱਚ ਫੋਨ ਤੇ ਗੱਲਬਾਤ ਹਮੇਸ਼ਾ ਹੁੰਦੀ ਰਹੀ ਆ। ਪਰ ਉਹਨਾਂ ਸਾਰੇ ਵੀਰਾਂ ਭਰਾਵਾਂ ਦਾ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਇਹਦੇ ਪੇਪਰ ਵਰਕ ਕੀਤਾ, PCC ਬਣਾਈ, ਪਾਸਪੋਰਟ ਬਣਾਉਣ ਵਿੱਚ ਇਹਦੀ ਮਦਦ ਕਰ ਰਹੇ ਆ, ਜਾਂ ਐਮਬੈਸੀ ਦੇ ਵਿੱਚ ਲੈ ਕੇ ਜਾਂਦੇ ਆ। ਐਮਬੈਸੀ ਦਾ ਵੀ ਕਹਾਂਗੇ ਬਹੁਤ ਧੰਨਵਾਦ ਆ, ਉਹ ਵੀ ਹੋਰ ਵੀ ਇਹਦੀ ਮਦਦ ਕਰਨ, ਇਹਦੀ ਲੋੜ ਆ ਪੁਲਿਸ ਦੇ ਨਾਲ ਕਾਰਵਾਈ, ਵਕੀਲ, ਲਾਇਰ ਕਰਨ ਵਿੱਚ। ਤੇ ਬਹੁਤ ਬਹੁਤ ਧੰਨਵਾਦ।
ਹਾਂਜੀ, ਧੰਨਵਾਦ ਭਾਜੀ ਬਹੁਤ ਬਹੁਤ, ਅਤੇ ਸਾਰਿਆਂ ਦਾ ਧੰਨਵਾਦ ਜਿਹੜਾ ਮੇਰਾ ਇੰਨਾ ਦੇਖਭਾਲ ਕਰਦੇ ਆ, ਪਿਆਰ ਕਰਦੇ ਆ।
ਨਹੀਂ ਤੇ ਹੁਣ ਡਾਕਟਰ ਤੇ ਕਹਿ ਰਹੇ ਆ, ਪਰ ਅਰਦਾਸ ਤੇ ਵਿਸ਼ਵਾਸ ਹੋਣ ਤੇ ਗੁਰੂ ਸਾਹਿਬ ਸਭ ਕੁਝ ਕਰ ਸਕਦੇ ਆ।
ਹਾਂਜੀ
ਤੁਸੀਂ ਅਰਦਾਸ ਬੇਨਤੀ ਜ਼ਰੂਰ ਕਰਿਓ ਕਿ ਗੁਰੂ ਸਾਹਿਬ ਇਹਦੀ ਮਦਦ ਕਰਨ, ਇਹਦਾ ਅੱਗੇ ਜਿਹੜਾ ਵਾ ਉਹ ਇਹ ਚੱਲ ਫਿਰ ਸਕੇ, ਹਨਾ, ਆਪਣੇ ਪੈਰਾਂ ਤੇ ਹੋ ਸਕੇ। ਤੇ ਇਲਾਜ ਹਜੇ ਡਾਕਟਰਾਂ ਵੱਲੋਂ ਜਵਾਬ ਆ ਕਿ ਹਜੇ ਇਹਦਾ ਨਹੀਂ ਹੋ ਸਕਦਾ ਕੁਝ ਵੀ, ਕਿਉਂਕਿ ਇਹਦਾ ਜਿਹੜਾ ਇਸ ਚੀਜ਼ ਦਾ ਜਿਹੜਾ ਜਿਹੜੀ ਜਗ੍ਹਾ ਤੇ ਗੋਲੀ ਲੱਗੀ ਹੋਈ ਆ ਤੇ ਉਹ ਉੱਥੋਂ ਨਾ ਤਾਂ ਕੱਢੀ ਜਾ ਸਕਦੀ ਆ ਤੇ ਨਾ ਉਹਦਾ ਕੁਝ ਹੋ ਸਕਦਾ ਆ, ਕਿਉਂਕਿ ਜਿਹੜਾ ਕਾਫੀ ਜ਼ਿਆਦਾ ਜਿਹੜੇ ਉਹ ਟੈਸਟ ਹੋ ਰਹੇ ਆ, ਪਰ ਅਰਦਾਸ ਨਾਲ ਕਹਿੰਦੇ ਸਾਰਾ ਕੁਝ ਹੋ ਜਾਂਦਾ, ਹਨਾ।
ਹਾਂਜੀ।
ਤੇ ਬਾਈ ਪੰਜਾਬ ਤੋਂ ਕਿਹੜਾ ਪਿੰਡ ਆ?
ਇਹ ਸੰਧਵਾਂ ਭਾਜੀ, ਇਹ ਦੁਆਬੇ 'ਚ ਆ, ਇਹ ਜ਼ਿਲ੍ਹਾ ਨਵਾਂਸ਼ਹਿਰ।
ਦੁਆਬੇ 'ਚ, ਜ਼ਿਲ੍ਹਾ ਨਵਾਂਸ਼ਹਿਰ। ਤੇ ਬਹੁਤ ਬਹੁਤ ਧੰਨਵਾਦ। ਮੈਂ ਤੁਹਾਡਾ ਅਮਰੀਕ ਸਿੰਘ, PUNJAB TO SPAIN, Sahil Singh cameraman ਦੇ ਨਾਲ, ਬਾਰਸਲੋਨਾ।